ਕਿਸ ਤਰ੍ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ singh ਮਾਲਕ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਦਿਹਾੜੇ ਚੱਲ ਰਹੇ ਹੈ, ਅਤੇ dhan dhan baba deep singh ji, ਜਿਨ੍ਹਾਂ ਦੇ ਜਨਮ ਦਿ- ਦਿਵਸ ਦਾ ਦਿਹਾੜਾ ਆਉਣ ਵਾਲਾ ਹੈ ਸਤਾਈ ਤਰੀਕ ਨੂੰ, ਉਹਨਾਂ ਦੀ ਜੋ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਆਪਾਂ ਇੱਕ ਬਹੁਤ ਵੱਡਾ ਗੁਰਮਤਿ ਸਮਾਗਮ ਇਸ ਸਥਾਨ ਦੇ ਉੱਪਰ ਕਰ ਰਹੇ ਹਾਂ, ਜੋ ਆਪਣਾ ਰੇਲਵੇ ਕਲੋਨੀ ਗੁਰਦੁਆਰਾ ਸਾਹਿਬ ਹੈ।
ਹੂੰ।
ਉੱਥੇ ਅੱਜ ਛੱਬੀ ਤਰੀਕ ਨੂੰ ਸ਼੍ਰੀ ਅਖੰਡ ਪਾਠ ਦੀ ਆਰੰਭਤਾ ਹੋਈ ਹੈ। ਇਸ ਦੀ ਸਮਾਪਤੀ ਅਠਾਈ ਤਰੀਕ ਨੂੰ ਸਾਢੇ ਦਸ ਵਜੇ ਇੱਥੇ ਅਖੰਡ ਪਾਠ ਦੇ ਭੋਗ ਪੈਣਗੇ। ਉਸ ਤੋਂ ਉਪਰੰਤ ਜੋ ਆਪਣੇ ਪੰਥ ਦੇ ਮਹਾਨ ਕਥਾਵਾਚਕ ਭਾਈ ਸਿਮਰਨਜੀਤ singh ਜੀ ਟੋਹਾਣਾ ਵਾਲੇ, ਉਹ ਇੱਥੇ ਆਉਣਗੇ। ਇੱਥੇ ਆਪਾਂ ਨੂੰ ਗੁਰਬਾਣੀ ਗੁਰੂ ਦੇ ਅਨੁਸਾਰ ਜੋ ਗੁਰਮਤਿ ਦੇ ਰਾਹੀਂ ਆਪਾਂ ਨੂੰ ਸ਼ਬਦ ਦੀ ਕਮਾਈ ਦਾ ਰਸਤਾ ਦੱਸਿਆ ਗਿਆ, ਕਿਸ ਤਰੀਕੇ ਆਪਾਂ ਸਿਮਰਨ ਦਾ ਅਭਿਆਸ ਕਰਨਾ ਹੈ, ਕਿਸ ਤਰੀਕੇ ਆਪਾਂ ਨਾਮ ਸੱਚ ਦੇ ਉੱਪਰ ਪਹਿਰਾ ਦੇ ਕੇ ਆਪ ਦੇ ਇੱਥੇ ਸੰਸਾਰ ਦੇ ਵਿੱਚ ਖੇਲ ਖੇਲਣਾ, ਉਹ ਸਾਰੀ ਖੇਲ ਆਪਾਂ ਨੂੰ ਗੁਰਬਾਣੀ ਗੁਰੂ ਦੇ ਜੋ ਵਿੱਚ ਵਿਚਾਰ ਦੱਸੀ ਗਈ ਹੈ। ਬੜੇ ਵੱਡੇ ਪੱਧਰ ਤੇ ਸਮਾਗਮ ਹੋ ਰਿਹਾ। ਆਪਾਂ ਇੱਥੇ ਪਹੁੰਚ ਕੇ ਸਾਰੀ ਸੰਗਤ ਇਸ ਸਮਾਗਮ ਦੇ ਵਿੱਚ ਸਹਿਯੋਗ ਪਾਈਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਪਾਂ ਸਾਰੇ ਇਲਾਕੇ ਦੇ ਚਾਰੋਂ ਤਰਫ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਆਪਾਂ ਪ੍ਰਚਾਰ ਕੀਤਾ ਹੈ। ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮਤਲਬ ਜੋ ਇੱਥੇ ਨਾਲ ਦੇ ਇਲਾਕੇ ਨੇ, ਰਾਣੀਆਂ ਹੋ ਗਿਆ, ਇੱਥੋਂ ਡੱਬਵਾਲੀ ਤੱਕ, ਇੱਧਰੋਂ ਫਤਿਹਾਬਾਦ ਤੱਕ, ਤੇ ਉੱਥੋਂ ਤੱਕ ਦੀ ਆਪਾਂ ਸੰਗਤ ਨੂੰ, ਸਾਰੇ ਪਿੰਡਾਂ ਨੂੰ, ਸਾਰੇ ਗ੍ਰੰਥੀ ਸਿੰਘਾਂ ਨੂੰ, ਗੁਰੂ ਘਰ ਦੇ ਵਜ਼ੀਰਾਂ ਨੂੰ, ਸੇਵਾਦਾਰਾਂ ਨੂੰ, ਸਾਰਿਆਂ ਨੂੰ ਆਪਾਂ ਨਿਯੋਤਾ ਦਿੱਤਾ ਹੈ ਵੀ ਸਾਰਿਆਂ ਨੂੰ ਬੇਨਤੀ ਹੈ ਗੁਰੂ ਘਰ ਵੱਲੋਂ, ਮਾਲਕ ਸੱਚੇ ਪਾਤਸ਼ਾਹ, ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਘਰ ਵੱਲੋਂ ਵੀ ਤੁਸੀਂ ਇੱਥੇ ਪਹੁੰਚ ਕੇ ਸਾਰੇ ਆਣ ਕੇ ਲਾਹਾ ਲਓ।
ਹੂੰ।
ਜਿਸ ਤਰ੍ਹਾਂ ਭਾਈ ਸੰਦੀਪ singh ਜੀ ਉਹਨਾਂ ਨੇ ਦੱਸਿਆ ਕਿਤਨਾ ਦੱਸਣਾ ਕੀਤਾ ਕਿ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ singh ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਚੱਲ ਰਹੇ ਹਨ। ਅਮਰ ਸ਼ਹੀਦ, ਅਨੋਖੇ shaheed baba deep singh ji ਦਾ ਜਨਮ ਦਿਨ ਜੋ ਕੱਲ੍ਹ ਨੂੰ ਹੈ, ਉਹਨਾਂ ਦੇ ਸਬੰਧ ਵਿੱਚ ਸ੍ਰੀ ਅਖੰਡ ਪਾਠ ਪ੍ਰਕਾਸ਼ ਹੋ ਚੁੱਕੇ ਹਨ ਰੇਲਵੇ ਗੁਰਦੁਆਰਾ ਸਾਹਿਬ ਵਿੱਚ ਅਤੇ ਭਾਰੀ ਗੁਰਮਤਿ ਸਮਾਗਮ ਹੋ ਰਿਹਾ, ਜਿਸ ਵਿੱਚ ਭਾਈ ਸਿਮਰਨਜੀਤ singh ਜੀ ਟੋਹਾਣਾ ਗੁਰੂ ਸ਼ਬਦ ਦੀ ਵਿਚਾਰ ਕਰਨਗੇ, ਕਥਾ ਕਰਨਗੇ ਅਤੇ ਨਾਮ ਅਭਿਆਸ ਬਾਰੇ ਦੱਸਣਗੇ ਕਿ ਪ੍ਰਾਣੀ ਦੇ ਅੰਦਰ ਜਗਿਆਸਾ ਕਿਸ ਤਰ੍ਹਾਂ ਪੈਦਾ ਹੁੰਦੀ ਹੈ ਪ੍ਰਭੂ ਦੇ ਨਾਮ ਦੇ ਪ੍ਰਤੀ। ਤੇ ਭਾਈ ਲਾਲ ਜੀ ਦਾ ਜਥਾ ਰਾਗੀ ਸਿੰਘਾਂ ਦਾ, ਉਹ ਕਥਾ ਕੀਰਤਨ ਕਰੇਗਾ।
ਹੂੰ ਹੂੰ।
ਸਮੁੱਚੀਆਂ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਗੁਰਮਤਿ ਸਮਾਗਮ ਵਿੱਚ ਆਓ, ਆਪਾਂ ਲਾਹਾ ਲਈਏ, ਕਿਉਂਕਿ ਜਿਹੜਾ ਨਾਮ ਸਾਡਾ ਮੂਲ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਪ੍ਰਾਣੀ ਲਾਹਾ ਲੈਣ ਆਇਆ ਇੱਥੋਂ ਕੁਛ, ਸਾਡਾ ਆਪਣਾ ਹੀ ਮੂਲ ਨਹੀਂ ਪਛਾਣ ਰਹੇ, ਤੇ ਇੱਥੇ ਮੂਲ ਪਛਾਣਨ ਦੀ ਗੱਲ ਜਿਹੜੀ ਹੈ ਉਹ ਸਟੇਜ ਦੇ ਉੱਤੋਂ ਗੁਰਮਤਿ ਸਮਾਗਮ ਰਾਹੀਂ ਦੱਸੀ ਜਾਏਗੀ। ਪ੍ਰਾਣੀ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਅਸੀਂ ਸਮੂਹ ਸੰਗਤਾਂ ਦੇ ਚਰਨਾਂ ਵਿੱਚ, ਲੋਕਲ ਗੁਰੂ ਘਰ ਦੇ ਇੱਥੋਂ ਜੋ ਸਰਸੇ ਦੇ ਹਨ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਕਰਦੇ ਹਾਂ, ਗੁਰੂ ਕੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਸ ਗੁਰਮਤਿ ਸਮਾਗਮ ਵਿੱਚ ਹਿੱਸਾ ਲੈ ਕੇ ਆਪਣੇ ਜੀਵਨ ਨੂੰ ਸਫਲ ਕਰੀਏ।
ਸਮੂਹ ਸਾਧ ਸੰਗਤ ਸਿਰਸਾ ਨਿਵਾਸੀਆਂ ਨੂੰ ਬੜੇ ਪ੍ਰੇਮ ਦੇ ਨਾਲ ਬੇਨਤੀ ਹੈ ਰੇਲਵੇ ਗੁਰਦੁਆਰਾ ਸਾਹਿਬ ਵਜੋਂ ਕਿ ਆਪ ਸਾਰੀ ਸੰਗਤ ਜੋ ਵੱਡੇ ਪੱਧਰ ਤੇ ਆਪਣੇ ਰੇਲਵੇ ਗੁਰਦੁਆਰਾ ਵਿਖੇ ਅਠਾਈ ਤਰੀਕ ਨੂੰ ਜੋ ਸਮਾਗਮ ਹੋ ਰਹੇ ਨੇ, ਜਿਸ ਦਾ ਸਮਾਂ ਗਿਆਰਾਂ ਤੋਂ ਤਿੰਨ ਵਜੇ ਹੈ, ਆਪ ਸਭ ਇਸ ਸਮਾਗਮ ਦੇ ਵਿੱਚ ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ, ਲਾਹਾ ਲਓ ਜੀ। ਜੋ ਸ਼ਬਦ ਦੀ ਕਮਾਈ, ਜੋ ਨਾਮ ਸੱਚ ਦੇ ਉੱਪਰ ਪਹਿਰਾ ਦੇਣ ਦਾ ਜੋ ਪ੍ਰਚਾਰ ਹੈ, ਉਸ ਦਾ ਆਪਾਂ ਆ ਕੇ ਲਾਹਾ ਲਈਏ ਜੀ। ਸਾਰੀ ਸੰਗਤ ਨੂੰ ਇੱਕ ਵਾਰ ਫੇਰ ਬੇਨਤੀ ਹੈ ਇਲਾਕੇ ਦੀ ਸੰਗਤ ਨੂੰ ਵੀ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਪਹੁੰਚ ਕੇ ਗੁਰੂ ਘਰ ਲਾਹਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।